ਮਾਤਾ ਪਾਤਰ ਬੜੇ ਵੀ ਹੁੰਦੇ ਨੇ ਪਿੰਡਾਂ ਹਾਂਜੀ ਸਾਡੇ ਚੀਜ਼ਾਂ ਤਾਂ ਨੇ ਪਰ ਸਾਡੇ ਪਿੰਡਾਂ ਦੇ ਵਿੱਚ ਇੱਕ ਜਿਹੜੀ ਰੇਲ ਮਾਨਤਾ ਸ਼ਾਰਾ ਹੁੰਦੀ ਹੈ ਉਹ ਸ਼ਹੀਦਾ ਸਿੰਘਾਂ ਦੇ ਨਾਂ ਤੇ ਸਮਾਦ ਇੱਕ ਬੜੀ ਵੀ ਹੁੰਦੀ ਆ ਉਸ ਸਮਾਦ ਤੇ ਜਾ ਕੇ ਅਸੀਂ ਇਸ ਤਰ੍ਹਾਂ ਗੁਰੂ ਸਾਹਿਬ ਦੇ ਅੱਗੇ ਖੜ ਕੇ ਅਰਦਾਸਾ ਕਰਦੇ ਆ ਉਸੇ ਤਰੀਕੇ ਇਸ ਨੂੰ ਨਸਬਾਦ ਦੇ ਅਰਦਾਸਾ ਕਰੀ ਜਾਂਦੇ ਹਾਂ ਹਾਂਜੀ ਤੇ ਉੱਥੇ ਮਤਲਬ ਇਹ ਆ ਵੀ ਕੀ ਜਿਹੜੇ ਸ਼ਹੀਦ ਹੋ ਜਾਂਦੇ ਨੇ ਕੁਰਬਾਨੀਆਂ ਕਰਕੇ ਉਸ ਮਾਤਾ ਦੇ ਵਿੱਚ ਹੁੰਦੇ ਨੇ ਕਿ ਆ ਉਹਦੀ માનਤਾ ਉੱਥੇ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ ਪਹਿਲੀ ਗੱਲ ਇਹ ਚਿੱਤ ਰੱਖਣਾ ਵੀ ਸਿੱਖ ਨੂੰ ਗੁਰੂ ਨੇ ਜੋ ਵਿਚਾਰ ਦਿੱਤੀ ਹੈ ਵੀ ਇੱਕ ਪੂਜਾ ਕਾਲ ਕੀ ਪਰਚੇ ਸ਼ਬਦ ਦਾ ਦੀਦਾਰ ਖਾਲਸੇ ਦਾ ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟਰੈਂਡ ਚੱਲਿਆ ਜੀ ਸ਼ਹੀਦਾਂ ਦਾ ਪੈਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ ਇੱਕ ਬੰਨੇ ਆਪਾਂ ਇਹ ਕਹਿੰਨੇ ਆਂ ਵੀ ਆਵਗਤ ਹੋ ਕੇ ਉਹ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ ਦੂਜੇ ਬਨੇ ਸਾਡੇ ਇਹ ਵੀ ਸਟੇਜਾਂ ਤੇ ਬੋਲੇ ਜਾਂਦੇ ਵੀ ਇੱਥੇ ਸ਼ਹੀਦ ਤੁਰੇ ਫਿਰਦੇ ਇਹਦਾ ਮਤਲਬ ਤੁਸੀਂ ਇਹ ਮੰਨਦੇ ਜੇ ਵੀ ਅਜੇ ਤੱਕ ਉਹਨਾਂ ਨੂੰ ਮੁਕਤੀ ਨਹੀਂ ਮਿਲੀ ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇੱਦਾਂ ਤੁਰੇ ਫਿਰਦੇ ਮਤਲਬ ਇਹ ਪ੍ਰਚਾਰ ਕਿੱਥੋਂ ਆਇਆ ਇਹ ਸੋਚਣ ਵਾਲੀ ਗੱਲ ਹੈ ਗੁਰਮਤਿ ਦਾ ਪ੍ਰਚਾਰ ਤੇ ਹੈ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਤੇ ਹੈ ਨਹੀਂ ਸਿੱਖ ਦਾ ਸਿਰ ਗੁਰੂ ਤੋਂ ਸਵਾਇ ਕਿਸੇ ਹੋਰਗੇ ਨਹੀਂ ਝੁਕਣਾ ਚਾਹੀਦਾ ਭਾਵੇਂ ਮੱਠੀ ਹੈ ਭਾਵੇਂ ਕਬਰ ਹੈ ਭਾਵੇਂ ਕੋਈ ਜਗ੍ਹਾ ਹੈ ਹਰ ਬਿਨ ਦੁਬਦਾਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜਾ ਮਸਾਨ ਨਾ ਜਾਈ। ਤੋਂ ਇਦਾਂ ਦੇ ਜਿਹੜੇ ਸ਼ਬਦਾਵਲੀ ਸਾਡੇ ਸਮਾਜ ਵਿੱਚ ਪਾਈ ਜਾ ਰਹੀ ਹੈ ਬੜੇ ਤਰੀਕੇ ਦੇ ਨਾਲ ਪੂਰੀ ਪਲੈਨਿੰਗ ਦੇ ਨਾਲ ਪਾਈ ਜਾ ਰਹੀ ਹੈ। ਜਿੱਥੇ ਉੱਥੇ ਸ਼ਹੀਦਾਂ ਦਾ ਪੈਰਾ ਲੱਗਦਾ ਜੀ ਉੱਥੇ ਸ਼ਹੀਦ ਆਉਂਦੇ ਆ ਜੀ। ਮਤਲਬ ਇਹਦਾ ਮਤਲਬ ਤੁਸੀਂ ਅਜੇ ਤੱਕ ਇਹ ਮੰਨਦੇ ਜੇ ਵੀ ਜਿਹੜੇ ਸ਼ਹੀਦ ਉਹ ਇਦਾਂ ਤੁਰੇ ਫਿਰਦੇ ਆ। ਹੁਣ ਜਿਵੇਂ ਅੱਜ ਸਾਡੇ ਸਮਾਜ ਚ ਕਈ ਕਹਣਗੇ ਜੀ ਇੱਥੇ ਬਾਬਾ ਦੀਪ ਸਿੰਘ ਜੀ ਆਉਂਦੇ ਆ। ਕੋਈ ਕਹੂਗਾ ਜੀ ਇੱਥੇ ਫਲਾਣੇ ਗੁਰਸਿੱਖ ਆਉਂਦੇ ਆ। ਅੱਛਾ ਕਮਾਲ ਦੀ ਗੱਲ ਤੁਸੀਂ ਵੇਖੋ ਅਜੇ ਤੱਕ ਅਜਿ ਕਿਸੇ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ। ਭਾਈ ਤਾਰੂ ਸਿੰਘ ਦੀ ਕੁਰਬ ਤੇਦੀ ਭਾਈ ਮਨੀ ਸਿੰਘ ਦਾ ਨਾਮ ਲਿਆ ਉਹਦੇ ਬੰਦ-ਬੰਦ ਕੱਟੇ ਗਏ ਸੀ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਮਾਨ ਗੁਰਸਿਕ ਤੇ ਸਾਰੇ ਹੋਏ ਨੇ ਪਰ ਅਗਲੇ ਇਹ ਵੇਂਦੇ ਆ ਵੀ ਕਿਹੜੇ ਗੁਰਸਿਕ ਦਾ ਨਾਮ ਲਿਆ ਸਾਡੀ ਦੁਕਾਨ ਥੋੜੀ ਜੀ ਗੱਜ ਕੇ ਬੋਲਿਓ ਜੀ ਵਧੀਆ ਚੱਲ ਸਕਦੀ ਆ ਉਹ ਇਸ ਕਰਕੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਤੁਸੀਂ ਭਾਈ ਤਾਰੂ ਸਿੰਘ ਦੇ ਨਾਮ ਤੇ ਥਾਂ-ਥਾਂ ਤੇ ਗੁਰਦਾਰੇ ਬਣੇ ਵੇਖੇ ਕਿਤੇ ਅਗਲੇ ਨੂੰ ਪਤਾ ਵਾ ਉਹ ਵੇਖਦੇ ਆ ਵੀ ਕਿਹਦੇ ਨਾਮ ਤੇ ਨਾ ਲਿਆਂ ਗੁਰਦੁਆਰਾ ਬਣਾਇਆ ਸਾਡੀ ਦੁਕਾਨ ਦਾ ਵਧੀਆ ਚੱਲਣੀ ਉਹ ਉਦਾਂ ਦੀਆਂ ਬਣਾ ਕੇ ਤੇ ਉਹ ਪਹਿਰੇ ਬਣਾ ਕੇ ਪੇਸ਼ ਕਰ ਦਿੰਦੇ ਆ ਤੇ ਮੈਂ ਤੇ ਇੱਕ ਦਿਨ ਕਿਹਾ ਸੀ ਆਈ ਗੱਲ ਤਾਂ ਪੁਰਾਣੀ ਹੈ ਥੋੜੀ ਜਿਹੀ ਅਜਨਾਲੇ ਏਰੀਏ ਦੀ ਗੱਲ ਹੈ ਅਸੀਂ ਕੈਂਪ ਲਾਉਂਡ ਜਾਂਦੇ ਹੁੰਦੇ ਸੀ ਤੇ ਉੱਥੇ ਕਿਸੇ ਪਿੰਡ ਵਿੱਚ ਇਦਾਂ ਦਾ ਬੰਦਾ ਸੀ ਜਿਹਦੇ ਤੇ ਕਹਿੰਦੇ ਸੀ ਇਹ ਚ ਬਾਬਾ ਦੀਪ ਸਿੰਘ ਜੀ ਆਉਂਦੇ ਆ ਤੇ ਅਹੀਂ ਹੱਸ ਕੇ ਉਹਨੂੰ ਕਿਹਾ ਵੀ ਚਲੋ ਠੀਕ ਹੈ ਬਾਬਾ ਦੀਪ ਸਿੰਘ ਤੁਹਾਡੇ ਚ ਆਉਂਦੇ ਆ ਤੇ ਅਸੀਂ ਜਦੋਂ ਸਮਾਗਮ ਕਰਨ ਗਏ ਮੈਂ ਕਿਹਾ ਆਪਾਂ ਪੁੱਛ ਲੈਨੇ ਆ ਕਿ ਬਾਬਾ ਦੀਪ ਸਿੰਘ ਜਦੋਂ ਤੁਹਾਡੇ ਚ ਜਦੋਂ ਆਉਣਗੇ ਤੇ ਅਸੀਂ ਕੁਝ ਸਵਾਲ ਕਰਨਾ ਚਾਹੁੰਦੇ ਆ ਕਦੇ ਜੀ ਕੀ ਸਵਾਲ ਕਰਨਾ ਤੁਸੀਂ ਐਂ ਕਿਹਾ ਇਹ ਪੁੱਛਣਾ ਕਿ ਜਦੋਂ ਤੁਸੀਂ ਬਾਬਾ ਦੀਪ ਸਿੰਘ ਜਦੋਂ ਤੁਸੀਂ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਨਾਲ ਲੜੇ ਸੀ ਤੇ ਕਿਹੜੇ ਦੁਸ਼ਮਣ ਨੇ ਆਪਣੇ ਤਲਵਾਰ ਦਾ ਜਿਹੜਾ ਵਾਰ ਕੀਤਾ ਸੀ ਜਦੋਂ ਜਦੋਂ ਸੀਸ ਤੁਹਾਡੇ ਉੱਤੇ ਵਾਰ ਕੀਤਾ ਸੀ ਉਹ ਕਹਿੰਦਾ ਮੈਨੂੰ ਕੀ ਪਤਾ ਐਂ ਕਿਹਾ ਇਹ ਬਾਬਾ ਦੀਪ ਸਿੰਘ ਜੀ ਨੂੰ ਪੁੱਛ ਰਿਹਾ ਤੁਸੀਂ ਬਾਬਾ ਦੀਪ ਸਿੰਘ ਜੀ ਦੱਸ ਦਿਓ ਸਾਨੂੰ ਇਦਾਂ ਹੀ ਇੱਕ ਪਿੰਡ ਕਾਲੇ ਕੇ ਮੈਨੂੰ ਅੱਜ ਵੀ ਯਾਦ ਹੈ ਉੱਥੇ ਇੱਕ ਵਿਅਕਤੀ ਸੀ ਉਹ ਚ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ ਅਸੀਂ ਚਲੇ ਗਏ ਉਸ ਪਿੰਡ 'ਚ ਐਂ ਕਿਹਾ ਜੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਤੁਹਾਡਾ ਉਹ ਕਿਹੜਾ ਕਾਜੀ ਸੀ ਜਿਹਨੇ ਫਤਵਾ ਪੜਿਆ ਸੀ ਤੂੰ ਕਿਹੜਾ ਜਲਾਸ ਸੀ ਜਿਹਨੇ ਤੁਹਾਡਾ ਸੀਸ ਤੁਹਾਡੇ ਨਾਲ ਉਹ ਲਾ ਕੀਤਾ ਸੀ ਤੇ ਨਾਲੇ ਤੁਹਾਡੀਆਂ ਕਿੰਨੀਆਂ ਰਾਗਾਂ ਚ ਬਾਣੀਆਂ ਉਹ ਕਹਿੰਦਾ ਮੈਨੂੰ ਕੀ ਪਤਾ ਅਸੀਂ ਕਹਿੰਦੇ ਅਸੀਂ ਤੁਹਾਨੂੰ ਪੁੱਛ ਰਿਹਾ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੋ ਜੇ ਉਹ ਹਾਰ ਕੇ ਸਾਡੇ ਕੰਨ ਚ ਜਾਂਦਾ ਭਰਾਵਾ ਮੈਂ ਤਾਂ ਦਿਹਾੜੀਦਾਰ ਬੰਦਾ ਵਾਂ ਇਹ ਮੇਰੇ ਕੋ ਆ ਜਾਂਦੇ ਆ ਮੈਂ ਤਾਂ ਪੁੱਛਣਾ ਪਛਣਾ ਦਿੰਨਾ ਮੇਰੇ ਚ ਕੱਖ ਨਹੀਂ ਹੈਗਾ ਤੂੰ ਕਸੂਰ ਤੇ ਸਾਡਾ ਭਾਈ ਮੂੰਹ ਚੋ ਕੇ ਜਦੋਂ ਮਰਜ਼ੀ ਤੁਰ ਫਿਰਨੇ ਗੁਰੂ ਤੇ ਹੀ ਛੜ ਬੈਠੇ ਆ ਅਗਲਾ ਜੋ ਮਰਜੀ ਕਹੀ ਜਾਵੇ ਕੋਈ ਕਹਿੰਦਾ ਮੇਰੇ ਚ ਗੁਰੂ ਨਵੇਂ ਪਾਸ਼ਾ ਆਉਂਦਾ ਕੋਈ ਕਹਿੰਦਾ ਮੇਰੇ ਚ ਬਾਬਾ ਦੀਪ ਸਿੰਘ ਆਉਂਦਾ ਜਿਹਨੂੰ ਹੋਰ ਕੋਈ ਨਹੀਂ ਲੱਭਦਾ ਉਹ ਕਹਿੰਦਾ ਮੇਰੇ ਚ ਤਾਇਆ ਆਉਂਦਾ ਸਾਡਾ ਮਰਿਆ ਹੁਣ ਤੁਸੀਂ ਜ਼ਮੀਨ ਨੱਪੀ ਤਾਇਏ ਨੇ ਤੁਹਾਡੇ ਘਰ ਚ ਹੀ ਹੋਣਾ ਹੋਰ ਕਿੱਥੇ ਜਾਣਾ ਉਹਨੇ ਤੋ ਸਾਡੇ ਪਖੰਡੀ ਲੋਕ ਇਦਾਂ ਦੀਆਂ ਦੁਕਾਨਾਂ ਖੋਲੀ ਫਿਰਦੇ ਆ ਤੇ ਨਾਲੇ ਮੈਂ ਤਾਂ ਕਹਿੰਦਾ ਵੀ ਆਹਾਂ ਸ਼ੀਦਾਂ ਦਾ ਪੈਰਾ ਆਉਂਦਾ ਆੜੇ ਲੀਡਰ ਕਰਾਪਸ਼ਨ ਕਰਦੇ ਆ ਨਸ਼ਾ ਵੇਚਦੇ ਛੱਡੋ ਇਹਨਾਂ ਸ਼ੀਦਾਂ ਨੂੰ ਇੱਧਰ ਪਰ ਸਾਡੇ ਦਿਮਾਗ ਚ ਪੜਾ ਪੁੱਠਾ ਖਿਆਲ ਬਣ ਕੇ ਬੈਠਾ ਹੋਇਆ ਚੰਗੇ ਪੜੇ ਪੜੇ ਲਿਖੇ ਬੰ ਬਾਣੀ ਨਹੀਂ ਪਾਣੀ ਅਸੀਂ ਕੋ ਗੁਰੂ ਦਾ ਉਪਦੇਸ਼ ਨਹੀਂ ਆਪਣੀ ਜ਼ਿੰਦਗੀ ਵਿੱਚ ਵਸਾਉਣਾ ਸੀ ਤੇ ਇਸ ਬੰਨੇ ਅਸੀਂ ਤੁਰ ਪਏ ਆ ਜੀ ਮੈਂ ਪਹਿਲਾਂ ਬੇਨਤੀ ਕਰਾਂ ਸਤਿਕਾਰਯੋਗ ਬਾਬਾ ਬੁੱਢਾ ਜੀ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਕੌਮ ਦੇ ਮਹਾਨ ਯੋਧੇ ਹੋਏ ਆ ਪਰ ਇੱਕ ਬੇਨਤੀ ਕਰਾਂ ਇਹਨਾਂ ਦੋਵਾਂ ਸ਼ਖਸੀਤਾਂ ਦੇ ਨਾਂ ਤੇ ਜਿੱਥੇ ਤੁਸੀਂ ਨਾਂ ਲੈ ਕੇ ਗੁਰਦਰਾ ਖੋਲਦੋ ਨਾ ਉੱਥੇ ਹੀ ਲਹਿਰਾ ਬਹਿਰਾ ਹੋ ਜਾਣੀ ਆ ਪਰ ਕਦੀ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਭਾਈ ਮਤੀਦਾਸ ਜੀ ਦੇ ਤੁਸੀਂ ਦੱਸ ਦਿਓ ਜੀ ਆਹ ਵੀਡੀਓ ਨੇੜ ਤੇ ਪੈਣੀ ਆ ਮੇਰਾ ਸਵਾਲ ਆ ਕਿ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਗੁਰਦੁਆਰਾ ਤੁਸੀਂ ਵੇਖਿਆ ਖੋਪਰ ਲੱਥਾ ਸੀ ਭਾਈ ਤਾਰੂ ਸਿੰਘ ਦਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗਾਂ 'ਚੋਂ ਬਾਲ ਕੇ ਸ਼ਹੀਦ ਕੀਤਾ ਗਿਆ ਜਿਨ੍ਹਾਂ ਦੇ ਰੂਂਚ ਲਪੇੜ ਕੇ ਸਾੜਿਆ ਗਿਆ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ ਅੱਜ ਤੁਸੀਂ ਵੇਖ ਲਓ ਸ਼ਹਿਰਾ ਜੀ ਬਾਬਾ ਦੀਪ ਸਿੰਘ ਦੇ ਨਾਂ ਤੇ ਨਿਕੇ ਨਿਕੇ ਗੁਰਦਾਰੇ ਖੋਲ ਦਿੱਤੇ ਅਗਲਿਆਂ ਨੇ ਆਉਣ ਵਾਲੀਆਂ ਪੀੜ੍ਹੀਆਂ ਨੇ ਪੁੱਛਿਆ ਕਰਨਾ ਵੀ ਸ਼ਾਇਦ ਸੱਚੀ ਬਾਬਾ ਦੀਪ ਸਿੰਘ ਇੱਥੇ ਆਏ ਹੋਣਗੇ ਲੁਧਿਆਣੇ ਜਾ ਕੇ ਵੇਖ ਲਓ ਇੱਥੇ ਵੀ ਗੁਰਦੁਆਰਾ ਖੁੱਲਿਆ ਕੈਨੇਡਾ ਗਿਆ ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ ਤੇ ਮੈਂ ਤੇ ਪੋਛੀ ਬੈਠਾ ਸੀ ਮੈਂ ਕਿਹਾ ਬਾਬਾ ਬੁੱਢਾ ਜੀ ਕੈਨੇਡਾ ਵੀ ਆਏ ਸੀ ਤੁਸੀਂ ਗੁਰਦੁਆਰਿਆਂ ਦੇ ਨਾਂ ਸ੍ਰੀ ਗੁਰੂ ਸਿੰਘ ਸਵਾ ਦੇ ਨਾਂ ਤੇ ਰਹਿਣ ਦਿਓ ਬਹੁਤ ਵਧੀਆ ਗੱਲ ਹੋਏਗੀ ਪਰ ਅਸੀਂ ਆਪਣੇ ਆਪ ਅੱਛਾ ਜਾਂਸ ਪਰ ਇਦਾਂ ਕਰੋ ਸਾਰਿਆਂ ਸਿੱਖਾਂ ਦੇ ਨਾਂ ਤੇ ਖੋਲੋ ਪਰ ਉਹਨੂੰ ਪਤਾ ਵੀ ਭਾਈ ਤਾਰੂ ਸਿੰਘ ਦਾ ਨਾਂ ਲੈ ਕੇ ਜੇ ਗੁਰਦੁਆਰਾ ਖੋਲਾਂਗੇ ਤੇ ਉਹਨਾਂ ਚੱਲਣਾ ਨਹੀਂ ਉਹ ਇਦਾਂ ਕਰਕੇ ਵੀ ਬਣਾ ਬਣਾ ਕੇ ਸਾਡੇ ਦਿਮਾਗ ਤੇ ਜੇ ਕਿਹਨੂੰ ਅੱਜ ਰੋਕੋ ਗੁਰਮਤ ਆਉਂਦੀ ਕੱਖ ਨਹੀਂ ਆ ਸੱਦੇ ਅਗਲੇ ਲੜਨ ਵਾਸਤੇ ਆਉਂਦੀ ਹੈ ਤੇ ਹੱਥ ਜੋੜ ਕੇ ਬੇਨਤੀ ਆ ਗੁਰਬਾਣੀ ਖੁਦ ਪੜੋ ਇਹਨਾਂ ਵਹਿਮਾਂ ਭਰਮਾਂ ਪਖੰਡਾਂ ਚੋਂ ਨਾ ਉਹਨਾਂ ਸ਼ੀਧਾਂ ਦੀ ਬੇਇੱਜ਼ਤੀ ਕਰੀਏ ਉਹ ਅਵਗਤ ਨਹੀਂ ਹੈਗੇ ਉਹਨਾਂ ਦੀ ਰੂਹ ਪੜ ਗਈ ਥੋੜਾ ਫਿਰਦੀ ਵੀ ਕਦੀ ਉੱਥੇ ਤੁਰੇ ਫਿਰਦੇ ਕਦੀ ਉਸੇ ਤੁਰੇ ਫਿਰਦੇ ਹੁੰਦਾ ਸਮਾਗੇ ਸੀ ਗੁਰੂ ਦੇ ਵਿੱਚ ਉਹ ਤਾਂ ਗੁਰੂ ਦੇ ਵਿੱਚ ਲੀਨ ਹੋਗੇ ਸੀ ਗੁਰ ਕਿਰਪਾ ਜੇ ਨਰਕੋ ਕੀਨੀ ਤੈ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜੋ ਤੇ ਜਿਹੜੇ ਲੋਕ ਐਦਾ ਕਹਿੰਦੇ ਫਿਰਦੇ ਨਾ ਵੀ ਉਹ ਐਦਾ ਸ਼ੀਧਾਂ ਦੇ ਇਥੇ ਪਹਿਰੇ ਲੱਗਦੇ ਆ ਤੇ ਸ਼ੀਧੇ ਤੁਰੇ ਫਿਰਦੇ ਆ ਮਾਫ ਕਰਨਾ ਮੈਂ ਪਹਿਲਾਂ ਮਾ ਓ ਸ਼ੀਦਾਂ ਦਾ ਸਤਕਾਰ ਨਹੀਂ ਸ਼ੀਦਾਂ ਦਾ ਅਪਮਾਨ ਕਰ ਰਹਾ ਹੈ। ਸ਼ੀਤਾ ਗੁਰੂ ਦੇ ਵਿੱਚ ਲੀਨ ਹੋ ਜਾਂਦੇ ਹਮੇਸ਼ਾ ਹੀ ਇੱਕ ਮਿਕ ਹੁੰਦੇ ਪਰ ਇਦਾਂ ਦੀਆ ਦਿਮਾਗ 'ਚ ਬਹੁਤ ਪੁੱਠੀਆਂ ਕਹਾਣੀਆਂ ਬਣਾ ਬਣਾ ਕੇ ਛੱਡੀ ਜਾਂਦੇ ਆ। ਅਗਲੇ ਨੂੰ ਪਤਾ ਆ ਨਾ ਭਾਈ ਵੀ ਇਹਨਾਂ ਪੜਿਆ ਕੱਖ ਨਹੀਂ ਹੈਗਾ। ਗੁਰਬਾਣੀ ਨਹੀਂ ਪੜੀ ਆ। ਇਹ ਜਿੱਦਾਂ ਅੱਖਾਂ ਮੀਟ ਕੇ ਤੁਰੇ ਆਉਂਦੇ ਆ ਤੇ ਤੁਰੇ ਜਾਂਦੇ ਆ। ਆਪਾਂ ਆਓ ਇਹਨਾਂ ਵਹਿਮਾਂ 'ਚ ਨਿਕਲੋ। ਗੁਰਬਾਣੀ ਦਾ ਸਹਿਜ ਪਾਠ ਕਰੋ। ਖੰਡੇ ਬਾਟੇ ਦੀ ਪੌਲ ਲਓ। ਗੁਰੂ ਦੇ ਪੁੱਤਰ ਤੇ ਧੀਆ ਬਣ ਕੇ ਆਪਣਾ ਜੀਵਨ ਬਤੀਤ ਕਰੋ ਤੇ ਆਪਣੇ ਗੁਰੂ ਦੇ ਹੁੰਦਿਆਂ ਕਿਸੇ ਹੋਰ ਦੇ ਅੱਗੇ ਸਾਨੂੰ ਸਿਰ ਝੁਕਾਉਣ ਦੀ ਲੋੜ। ਨਹੀਂ ਆ ਗਿਆ ਪਈਆ ਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ